ਇੱਕ ਵਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਸਵਾਲ ਕੀਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹ ਦੱਸਣ ਕਿ ਸਿੱਖ ਧਰਮ ਜ਼ਿਆਦਾ ਵਧੀਆ ਹੈ ਕਿ ਇਸਲਾਮ ਧਰਮ ਜ਼ਿਆਦਾ ਵਧੀਆ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਥੇ ਜੇਕਰ ਜਵਾਬ ਦਿੰਦੇ ਕਿ ਸਿੱਖ ਧਰਮ ਜ਼ਿਆਦਾ ਵਧੀਆ ਹੈ, ਸਿੱਖ ਧਰਮ ਚੰਗਾ ਹੈ, ਉੱਤਮ ਹੈ, ਤੇ ਫਿਰ ਬਹਾਦਰ ਸ਼ਾਹ ਦੇ ਮਨ ਦੇ ਵਿੱਚ ਰੋਸ ਪੈਦਾ ਹੋਣਾ ਸੀ। ਬਹਾਦਰ ਸ਼ਾਹ ਨੇ ਕਹਿਣਾ ਸੀ ਕਿ ਤੁਸੀਂ ਸਾਡੇ ਧਰਮ ਨੂੰ ਮਾੜਾ ਆਖਦੇ ਹੋ, ਮਾੜਾ ਮੰਨਦੇ ਹੋ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਖਦੇ ਕਿ ਇਸਲਾਮ ਧਰਮ ਵਧੀਆ ਹੈ, ਤੇ ਫਿਰ ਉਹਨਾਂ ਲੋਕਾਂ ਨੇ ਕਹਿਣਾ ਸੀ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਦੇ ਵਿੱਚ ਸ਼ਾਮਲ ਹੋ ਜਾਓ। ਪਰ ਦੂਰ ਅੰਦੇਸ਼ੀ ਸੋਚ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਵਾਬ ਇਹ ਸੀ ਕਿ "ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ।" ਤੁਹਾਨੂੰ ਤੁਹਾਡਾ ਧਰਮ ਮੁਬਾਰਕ, ਸਾਨੂੰ ਸਾਡਾ ਧਰਮ ਮੁਬਾਰਕ।